ਕੱਲ ਦਾ ਕੀ ਪ੍ਰੋਗਰਾਮ ਹੈ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਸ਼ਹਿਰ ਦੇ ਲੋਕਾਂ ਨੂੰ ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਸਪੀਕਰੋ ਤੇ ਕੌਮੀ ਅਕੈਡਮੀ ਲੀਅਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਫਤਾਰੀ ਦੇ ਵਿਰੋਧ ਦੇ ਵਿੱਚ ਇੱਕ ਬਹੁਤ ਵੱਡੀ ਮਹਾਂ ਰੈਲੀ ਜਿਹੜੀ ਆ 31 ਮਾਰਚ ਸਵੇਰੇ 10 ਵਜੇ ਆਰਾਮ ਲੀਲਾ ਗਰਾਊਂਡ ਦਿੱਲੀ ਵਿਖੇ ਕੀਤੀ ਜਾ ਰਹੀ ਹੈ ਔਰ ਅਸੀਂ ਗੁਰਦਾਸਪੁਰ ਵਿਧਾਨ ਸਭਾ ਹਲਕੇ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਥੀਆਂ ਸਵੇਤ ਉੱਥੇ ਪਹੁੰਚ ਰਹੇ ਆ ਉਦਾ ਕਾਰਨ ਇਹ ਆ ਕਿ ਅੱਜ ਲੋੜ ਆ ਸਾਡੇ ਬੁਲਗ ਦੇ ਲੋਕਤੰਤਰ ਜਿਹੜਾ ਕਈ ਕੁਰਬਾਨੀਆਂ ਤਿਆਗ ਤੇ ਤਪੱਸਿਆ ਦੇ ਨਾਲ ਸਾਡੇ ਦੇਸ਼ ਪਕਾ ਨੇ ਲਿਆ ਸੀ ਅੱਜ ਉਸ ਲੋਕਤੰਤਰ ਦਾ ਕਾੜ ਹੋ ਰਿਹਾ ਔਰ ਆਓ ਮਿਲ ਕੇ ਇਸ ਤਾਨਾਸ਼ਾਹੀ ਦੇ ਵਿਰੁੱਧ ਇੱਕ ਜੰਗ ਦੇ ਵਿੱਚ ਆਪਾਂ ਹਿੱਸਾ ਪਾਉਣਾ ਔਰ ਉਹਦੇ ਲਈ ਮੈਂ ਅਪੀਲ ਕਰੂੰਗਾ ਸਾਡੇ ਪਾਰਟੀ ਦੇ ਸਾਰੇ ਵੋਲੰਟੀਅਰ ਸਹਬਾਨ ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡਾ ਸਾਰਿਆਂ ਦਾ ਪਿਆਰ ਕਰਨ ਵਾਲੇ ਸਾਥੀ ਔਰ ਉਹ ਹਰ ਉਹ ਇਨਸਾਨ ਜਿਹੜਾ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਨੂੰ ਵਿਚੋੜਾ ਚਾਹਦਾ ਉਹ ਇਸ ਰੈਲੀ ਦੇ ਵਿੱਚ ਹਿੱਸਾ ਲਏ ਔਰ ਅਸੀਂ ਹਮ ਹਮਾ ਕੇ ਕੱਲ ਸ਼ਾਮ ਨੂੰ ਵੱਡਾ ਜਥਾ ਇਥੇ ਗੁਰਦਾਸਪੁਰ ਵਿਧਾਨ ਸਭਾ ਹਲਕਾ ਤੋਂ ਚੱਲੇਗਾ ਔਰ ਅਸੀਂ 31 ਤਰੀਕ ਨੂੰ ਆਰਾਵਲੀਲਾ ਦੇ ਵੱਡੇ ਮੈਦਾਨ ਦੇ ਵਿੱਚ ਜਿਹੜੀ ਨਰਿੰਦਰ ਮੋਦੀ ਦੀ ਤਾਣਾਸ਼ਾਈ ਆ ਨਿਰੰਤਰ ਮੋਦੀ ਦੇ ਚੇਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਸਾਡੀ ਲੋਕਤੰਤਰ ਸੰਸਥਾਵਾਂ ਦਾ ਕਾੜ ਕੀਤਾ ਉਹਦੇ ਵਿਰੁੱਧ ਆਵਾਜ਼ ਬੁਲੰਦ ਕਰਨ ਲਈ ਉਥੇ ਪਹੁੰਚ ਰਹੇ ਆਂ ਔਰ ਮੈਂ ਇੱਕ ਵਾਰੀ ਫੇਰ ਹੱਥ ਜੋੜ ਕੇ ਪੂਰ ਦੋਰ ਅਪੀਲ ਕਰਦਾ ਆਪਣੇ ਸਾਥੀਆਂ ਨੂੰ ਕਿ ਆਓ ਵੱਡੀ ਗਿਣਤੀ ਦੇ ਵਿੱਚ ਉਥੇ ਪਹੁੰਚ ਕੇ ਅੱਜ ਸਮਾਂ ਲੋਕਤੰਤਰ ਨੂੰ ਬਚਾਉਣ ਦਾ ਉਹਦਾ ਕਦਰਾਂ ਕੀਮਤਾਂ ਨੂੰ ਬਚਾਉਣ ਦਾ ਔਰ ਜਿਹੜਾ ਇੱਕ ਬਹੁਤ ਵੱਡਾ ਨੁਕਸਾਨ ਲੋਕਤੰਤਰ ਦਾ ਬਿਜੇ ਬਿਜੇ ਕੀਤਾ ਉਹਦੇ ਵਿਰੋਧ ਆਵਾਜ਼ ਬੁਲੰਦ ਕਰੀਏ ਲੋਕਾਂ ਨੂੰ ਜਾਗਰਤ ਕਰੀਏ ਔਰ ਇੱਕ ਆਮ ਰਾਏ ਬਣਾ ਕੇ ਇੱਕ ਸਾਥੀਆ ਕੋ ਲੜਾਈ ਜਿਹੜੀ ਆ ਉਹ ਲੜੀ ਜਾਵੇ ਕੀ ਪ੍ਰੋਗਰਾਮ ਦਾ ਕਿੰਨੇ ਵਜੇ ਚੱਲ ਰਿਹਾ ਉਸ ਕੱਲ ਸ਼ਾਮ ਨੂੰ ਸਾਡੇ ਜਿਹੜੇ ਸਾਰੇ ਸਾਥੀ ਨੇ ਅਸੀਂ ਇੱਥੋਂ ਚੱਲਾਂਗੇ ਆਪਣੀਆਂ ਵਕਰੀਆ ਵਕਰੀਆ ਵੈਕੈਂਸ ਹੋਣ ਦੀ ਆ ਕੁਝ ਬੱਸਾਂ ਨੇ ਕੁਝ ਗੱਡੀਆਂ ਨੇ ਕੁਝ ਹੋਰ ਨੇ ਤੋਂ ਅਸੀਂ 31 ਤਰੀਕ ਨੂੰ ਸਵੇਰੇ ਹੀ ਪਹੁੰਚ ਕੇ ਉੱਥੇ ਉਸ ਰੈਲੀ ਦੇ ਵਿੱਚ ਹਿੱਸਾ ਲੈਣਾ ਡਿਊਟੀਆਂ ਲੱਗ ਗਈਆਂ ਨੇ ਸਾਡੇ ਇੰਚਾਰਜ ਜਿਹੜੇ ਨੇ ਬੱਸਸ ਦੇ ਉਹ ਰੈਡਾਈ ਕਰਨਗੇ ਸਾਥੀ ਸਾਰੇ ਜਾਣਗੇ ਔਰ ਇੱਕ ਲੋਕਾਂ ਦੇ ਵਿੱਚ ਉਤਸ਼ਾਹ ਲੋਕਾਂ ਦੇ ਵਿੱਚ ਅੱਜ ਇੱਕ ਐਸੀ ਭਾਵਨਾ ਪੈਦਾ ਹੋਈ ਆ ਕਿ ਜੇ ਹੁਣ ਅੱਜ ਆਪ ਚੁੱਪ ਕਰਕੇ ਬੈਠ ਗਏ ਤੇ ਲੋਕਤੰਤਰ ਬਚ ਨਹੀਂ ਸਕਦਾ ਹੋਰ ਸਭਾ ਲੜਾਈ ਦਾ ਔਰ ਇਹ ਲੜਾਈ ਜਿਹੜੀ ਆ ਫੈਸਲਾਕੁਨ ਲੜ ਕੇ ਅੱਗੇ ਵਧਾਂਗੇ ਗੁਰਦਾਸਪੁਰ ਦੀ ਗੱਲ ਕਰੀਏ ਤੇ ਕਿੰਨੇ ਕੁ ਲੋਕ ਜਾ ਰਹੇ ਗੁਰਦਾਸਪੁਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਾਣਗੇ ਬਕਰੇ ਬਕਰੇ ਥਾਵਾਂ ਤੋਂ तकरीबन 1000 ਬੰਦੇ ਜਿਹੜਾ ਉਹ ਗੁਰਦਾਸਪੁਰ ਹਲਕੇ ਤੋਂ ਵੱਖਰੀ ਵੱਖਰੀ ਪਿੰਡਾਂ ਦੇ ਵਿੱਚੋਂ ਬਜ਼ਾਰਾਂ ਦੇ ਵਿੱਚੋਂ ਪਾਡਾਂ ਦੇ ਵਿੱਚੋਂ ਜਾਊਗਾ